ਵਾਹਿਗੁਰੂ ਸਾਹਿਬ ਜੀ ਇੱਕ ਓੰਕਾਰ ਸਤ ਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਸਵੈਏ ਸ੍ਰੀ ਮੁਖ ਬਾਕਯ ਮਹੱਲਾ ਪੰਜਵਾ ਇਸ ਦਾ ਉਚਾਰਨ ਸਵਈਏ ਸਸਾ ਵਾਵਾ ਯਈਏ ਲਾਂ ਦਾ ਉਚਾਰਨ ਜਿਹੜਾ ਹੈ ਉਹ ਸਸਾ ਵਾਵਾ ਈੜੀ ਬਿਆਰੀ ਈੜੀ ਲਾਂ ਸਵਈਏ ਉਚਾਰਨ ਕਰਨਾ ਹੈ ਸਵਈਏ ਸਵਈਏ ਨਹੀਂ ਬੋਲਣਾ ਸਵਈਏ ਉਚਾਰਨ ਕਰਨਾ ਥੋੜਾ ਕੱਸ ਕੇ ਬੋਲਣਾ ਹੈ ਸ੍ਰੀ ਮੁਖ ਬਾਕਯ ਇਸ ਤਰ੍ਹਾਂ ਉਚਾਰਨ ਕਰਨਾ ਹੈ ਮੁਖ ਥੋੜਾ ਜਿਹਾ ਕੱਸ ਕੇ ਬੋਲਣਾ ਹੈ પાઠ ਇਕੱਠਾ ਹੀ ਹੈ ਜਿਹੜਾ ਕੱਕੇ ਦੇ ੇਠਾਂ ਅੱਧਾ ਯੱਯਾ ਹੈ ਇਸਦਾ ਉਚਾਰਨ ਵਾਕ ਕੱਕੇ ਨੂੰ 시ਹਾਰੀ ਦਾ ਇਸ਼ਾਰਾ ਤੇ ਐੜਾ ਉਚਾਰਨ ਕਰਨਾ ਹੈ ਸਵਯੇ શ્રી ਮੁਖ ਵਾਕ્ય ਮਹੱਲਾ ਪੰਜਵਾਦ ਆਦ ਪੁਰਖ ਕਰਤਾਰ ਕਰਨ ਕਾਰਨ ਸਭ ਆਪੇ ਸਰਬ ਰਹੇਉ ਭਾਰਪੂਰ ਸਗਲ ਘਾਟ ਰਹੇਉ ਵਿਆਪੇ ਵਿਆਪਤ ਦੇਖੀਐ ਜਗਤ ਜਾਣੈ ਕੌਣ ਤੇਰੀ ਗਾਤ ਗਾਤ ਪਦ ਤੇਹੀ ਵਿਸਰਾਮ ਹੈ ਵਿਆਪਤ ਉਚਾਰਨ ਕਰਨਾ ਹੈ ਬੱਬੇ ਸਿਆਰੀ ਐੜੇ ਕੰਨਾ ਪਪਾ ਤੱਤਾ ਵਿਆਪਤ ਦੇਖੀਐ ਜਗਤ ਇਥੇ ਠੰਮਕ ਹੈ ਜਾਣੈ ਕੌਣ ਤੇਰੀ ਗਾਤ ਇਥੇ ਵਿਸਰਾਮ ਹੈ ਸਰਬ ਕੀ ਰਖਿਆ ਕਰੈ ਆਪੇ ਹਰਿਪਤ ਸਰਬ ਕੀ ਰਖਿਆ ਕਰੈ ਇਥੇ ਠੰਮਕ ਆਪੇ ਹਰ ਪਾਤ ਪਾਤ ਪੂਰਨ ਹੀ ਉਚਾਰਨ ਕਰਨਾ ਅਬਨਾਸੀ ਆਵਗਤ ਆਪੇ ਆਪ ਉਤਪਤ ਇਹ ਆਵਗਤ ਹੀ ਉਚਾਰਨ ਕਰਨਾ ਅਬਿਗਤ ਨਹੀਂ ਕਹਿ ਦੇਣਾ ਕਈ ਪਾਠੀ ਸਿੰਘ ਅਬਿਗਤ ਬੋਲ ਜਾਂਦੇ ਹਨ ਆਵਗਤ ਬੋਲਣਾ ਹੈ ਅਬਨਾਸੀ ਆਵਗਤ ਆਪੇ ਆਪ ਉਤਪਤ ਇਕੈ ਤੂੰ ਹੀ ਇਕੈ ਆਨ ਨਾਹੀ ਤੁਮ ਭਤ ਹ ਇਹ ਆਨ ਪਾਠ ਜਿਹੜਾ ਹੈ ਇਹ ਪ੍ਰਾਤਨ ਸਰੂਪਾਂ ਦੇ ਵਿੱਚ ਪਾਠ ਆਨ ਹੈ ਨਵੀਨ ਪੁਥੀਆਂ ਤੇ ਆਨ ਛਪਿਆ ਹੋਇਆ ਹੈ ਕਈ ਪੂਰ ਸਰੂਪਾਂ ਚ ਵੀ ਆਨ ਪਾਠ ਆਇਆ ਹੈ ਪਰ ਆਨ ਪਾਠ ਜਿਹੜਾ ਹੈ ਸ਼ੁੱਧ ਹੈ ਸੰਪਰਦਾ ਦੇ ਵਿੱਚ ਇਸ ਨੂੰ ਸ਼ੁੱਧ ਮੰਨਿਆ ਜਾਂਦਾ ਹੈ ਇਕੈ ਤੂਹੀ ਇਕੈ ਆਨ ਨਾਹੀ ਤੁਮ ਭਤ ਹਰ ਅੰਤ ਨਾਹੀ ਪਾਰ ਆਵਾਰ ਕੌਣ ਹੈ ਕਰੈ ਵਿਚਾਰ ਜਗਤ ਪਿਤਾ ਹੈ ਸਰਬ ਪ੍ਰਾਨ ਕੋ ਆਧਾਰ ਵਿਚਾਰ ਪਦ ਤੇ ਵਿਸਰਾਮ ਹੈ ਜਿਤ ਥਮਕ ਹੈ ਅਰਧ ਵਿਸਰਾਮ ਹੈ ਉੱਥੇ ਥੋੜਾ ਜਿਹਾ ਇਸ਼ਾਰਾ ਦੇਣਾ ਹੈ ਹਰ ਅੰਤ ਨਾਹੀ ਪਾਰਾਵਾਰ ਕੌਣ ਹੈ ਕਰੈ ਵਿਚਾਰ ਇਥੇ ਵਿਸਰਾਮ ਹੈ ਜਗਤ ਪਿਤਾ ਹੈ ਸਰਬ ਪ੍ਰਾਨ ਕੋ ਆਧਾਰ ਜਨਨਾਨਕ ਭਗਤ ਦਰ ਤੋਲ ਬ੍ਰਹਮ ਸੰਸਾਰ ਦਰ ਪਦ ਤੇ ਥਮਕ ਲਉਨੀ ਹੈ ਜਨਨਾਨਕ ਭਗਤ ਦਰ ਤੋਲ ਬ੍ਰਹਮ ਸੰਸਾਰ ਇਕ ਇਕ ਜੀ ਕਿਆ ਬਖਾਨਾ ਹਾ ਕੇ ਬਲ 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 ਸਤ ਬਲਿਹਾਰ ਹਾ ਕੇ ਬਲ ਬਲ ਇਥੇ ਵਿਸਰਾਮ ਲਾਉਣਾ ਹੈ ਬਲ ਬਲ ਸਤ ਬਲਿਹਾਰ ਹਾ ਕੇ ਬਲ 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 ਸਤ ਬਲਿਹਾਰ ਅੰਮ੍ਰਿਤ ਪ੍ਰਵਾਹ ਸਾਰ ਅਤੋਲ ਭੰਡਾਰ ਭਰ ਪਰੈ ਹੀ ਤੇ ਪਰੈ ਅਪਰ ਅਪਾਰ ਪਰ ਇਸੇ ਤਰ੍ਹਾਂ ਵਿਸਰਾਮ ਲਾਉਣਾ ਹੈ ਅੰਮ੍ਰਿਤ ਪ੍ਰਵਾਹ ਸਰ ਅਤੁੱਲ ਪੰਡਾਰ ਭਰ ਇਥੇ ਵਿਸਰਾਮ ਪਰੇ ਹੀ ਤੇ ਪਰੈ ਅਪਰ ਅਪਾਰ ਪਰ ਅਪਰ ਹੀ ਬੋਲਣਾ ਅਪਾਰ ਨਹੀਂ ਕਹਿਣਾ ਹੈ ਆਪਨੋ ਭਾਵਨ ਕਰ ਮੰਤਰ ਨਾ ਦੂਸਰੋ ਧਾਰ ਉਪਤ ਪਰ ਲਓ ਇਕ ਨਿਮਖ ਤੋ ਘਰ ਆਪਨੋ ਭਾਵਨ ਕਰ ਮੰਤਰ ਨਾ ਦੂਸਰੋ ਧਾਰ ਇਥੇ ਵਿਸਰਾਮ ਹੈ ਉਪਤ ਪਰ ਲਾਓ ਇਥੇ ਠਮਕ ਲਾਉਣੀ ਹੈ ਇੱਕ ਹੈ ਨਿਮਕ ਤੋ ਘਰ ਇਹ ਤੋ ਘਰ ਇਕੱਠਾ ਨਹੀਂ ਕਹਿ ਦੇਣਾ ਤਤੇ ਔਂਕੜ ਦੇ ਨਾਲ ਉਚਾਰਨ ਕਰਨਾ ਇੱਕ ਹੈ ਨਿਮਕ ਤੋ ਘਰ ਆਨ ਨਾਹੀ ਸੰਸਰ ਉਜਿਆਰੋ ਨਿਰਮਰ ਸੰਸਰ ਪਾਠ ਇਕੱਠਾ ਹੀ ਬੋਲਣਾ ਹੈ ਆਨ ਨਾਹੀ ਸੰਸਰ ਉਜਿਆਰੋ ਨਿਰਮਰ ਇਥੇ ਵਿਸਰਾਮ कोट पराचित जाह नाम लिए हर हर जन नानक भगत दार तोल ब्रह्म संसार एक जी क्या बखानै हां के बाल बल बाल बल सद् बल हार सगल भवन तारे एक थे किये विस्तारे पूर रहयो श्रब मह आप है निरारे ਹਰ ਗੁਨ ਨਾਹੀ ਅੰਤ ਪਾਰੇ ਜੀਏ ਜੰਤ ਸਭ ਥਾਰੇ ਸਗਲ ਕੋ ਦਾਤਾ ਏਕੈ ਅਲਖ ਮੁਰਾਰੇ ਸਗਲ ਕੋ ਦਾਤਾ ਇੱਥੇ ਠਮਕ ਲਾਉਣੀ ਹੈ ਹਰ ਗੁਨ ਅੰਤ ਨਾਹੀ ਪਾਰੇ ਜੀਏ ਜੰਤ ਸਭ ਥਾਰੇ ਤੇ ਵਿਸਰਾਮ ਸਗਲ ਕੋ ਦਾਤਾ ਏਕੈ ਅਲਖ ਮੁਰਾਰੇ ਆਪ ਹੀ ਧਾਰਨ ਧਾਰੇ ਕੁਦਰਤ ਹੈ ਦੇਖਾਰੇ ਬਾਰਨ ਚਿਹਨ ਨਾਹੀ ਮੁਖ ਨ ਮਸਾਰੇ ਜਾਨ ਨਾਨਕ ਭਗਤ ਦਰ ਤੋਲ ਭ੍ਰਮ ਸੰਸਰ ਏਕ ਜੀ ਕੀਆ ਬਖਾਨੈ ਹਾਂ ਕੇ ਬਲ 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 ਸਦ ਬਲਿਹਾਰ ਸਰਬ ਗੁਣ ਨਿਧਾਨੰ ਕੀਮਤ ਨ ਗਿਆਨੰ ਧਿਆਨੰ ਸਰਬ ਗੁਣ ਨਿਧਾਨੰ ਕੀਮਤ ਨ ਗਿਆਨੰ ਧਿਆਨੰ ਇਸ ਦਾ ਉਚਾਰਨ ਗਿਆਨੰ ਧਿਆਨੰ ਕਰਨਾ ਹੈ ਉਚੇ ਤੇ ਉਚੋ ਜਾਨੀਜੈ ਪ੍ਰਾਪਤ ਤੇਰੋ ਥਨੰ ਮਾਨ ਧਨ ਤੇਰੋ ਪ੍ਰਾਨੰ ਏਕੈ ਸੂਤ ਹੈ ਜਹਨੰ ਕਵਨ ਉਪਮਾ ਦੇਵ ਵੱਡੇ ਤੇ ਵਿਡਾਨੰ ਕਵਨ ਉਪਮਾ ਦੇਵ ਵੱਡੇ ਤੇ ਵਿਡਾਨੰ ਜਾਣੈ ਕੌਣ ਤੇਰੋ ਭੇਉ ਅਲਖ ਅਪਾਰ ਦੇਵ ਜਾਨੈ ਕੌਨ ਤੀਰੋ ਪੀਉ ਇਥੀ ਠਮਕ ਜਾਨੈ ਕੌਨ ਤੀਰੋ ਪੀਉ ਅਲਖ ਅਪਾਰ ਦੀਉ ਇਥੀ ਵਿਸਰਾਮ ਅਕਲ ਕਲਾ ਹੈ ਪ੍ਰਭ ਇਥੀ ਠਮਕ ਸਰਬ ਕੋ ਧਨੰ ਅਕਲ ਕਲਾ ਹੈ ਪ੍ਰਭ ਸਰਬ ਕੋ ਧਨੰ ਜਾਨ ਨਾਨਕ ਭਗਤ ਦਾਰ ਤੋਲ ਬ੍ਰਹਮ ਸੰਸਾਰ ਏਕ ਜੀ ਕੀਆ ਬਖਾਨੈ ਹਾਂ ਕੇ ਬਲ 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 ਸਤ ਬਲ ਹਾਰ ਨਿਰੰਕਾਰ ਆਕਾਰ ਅਸ਼ਲ ਪੂਰਨ ਅਬਨਾਸੀ ਜੀ ਛਾਲ ਅਨਸਾਰ ਅਸ਼ਾਲ ਉਚਾਰਨ ਕਰਨਾ ਹੈ ਨਿਰੰਕਾਰ ਆਕਾਰ ਇਥੇ ਵਿਸਰਾਮ ਲਾਉਣਾ ਹੈ ਅਸ਼ਾਲ ਪੂਰਨ ਅਬਨਾਸੀ ਨਿਰੰਕਾਰ ਆਕਾਰ ਅਸ਼ਾਲ ਪੂਰਨ ਅਬਨਾਸੀ ਹਰਖਵੰਤ ਆਨੰਤ ਰੂਪ ਇਹ ਵੀ ਵਿਸਰਾਮ ਯਾਦ ਰੱਖਣਾ ਹੈ ਹਰਖਵੰਤ ਆਨੰਤ ਰੂਪ ਹਰਖਵੰਤ ਆਨੰਤ ਰੂਪ ਨਿਰਮਲ ਬੇਗਾਸੀ ਗੁਣ ਗਾਵਹ ਬੇਅੰਤ ਅੰਤ ਇਕ ਤਿਲ ਨਹੀਂ ਪਾਸੀ ਬੇਅੰਤ ਪਦ ਤੇ ਵਿਸਰਾਮ ਹੈ ਗੁਣ ਗਾਵਹ ਬੇਅੰਤ ਇਥੇ ਵਿਸਰਾਮ ਹੈ ਅੰਤ ਇਥੇ ਯਮਕ ਲਾ ਦਨੀ ਹੈ ਅੰਤ ਇਕ ਤਿਲ ਨਹੀਂ ਪਾਸੀ ਜਾ ਕਹੂ ਹਿ ਕ੍ਰਿਪਾਲ ਕਿ ਹੋਹੇ ਜਿਹੜਾ ਹੈ ਇਹਦੇ ਬਿੰਦੀ ਨਹੀਂ ਹੈ ਪੂਥੀਆਂ ਚ ਛਪੀ ਹੋਈ ਹੈ ਬਿੰਦੀ ਪਰ ਪ੍ਰਾਤਨ ਸਰੂਪਾਂ ਦੇ ਵਿੱਚ ਬਿੰਦੀ ਤੋਂ ਬਿਗੈਰ ਸ਼ੁੱਧ ਹੈ ਜਾ ਕਹੂ ਹਿ ਕ੍ਰਿਪਾਲ ਇਥੇ ਵਿਸਰਾਮ ਜਾ ਕਹੂ ਹਿ ਕ੍ਰਿਪਾਲ ਸੋ ਜਨ ਪ੍ਰਭ ਤੁਮਹਿ ਮਿਲਾਸੀ ਸੋ ਜਨ ਪ੍ਰਭ ਤੁਮਹਿ ਮਿਲਾਸੀ ਤਨ ਤਨ ਤੇ ਤਨ ਜਨ ਤਨ ਤਨ ਤੇ ਧੰਨ ਜਨ ਜਿਹ ਕ੍ਰਿਪਾਲ ਹਰ ਹਰ ਭਇਓ ਇਹ ਭਇਓ ਨਹੀਂ ਕਹਿਣਾ ਪੱਬਾ ਈੜੀ ਸਿਆਰੀ ਊੜੇ ਖੁੱਲੇ ਮੂੰਹ ਵਾਲਾ ਭਇਓ ਇਹ ਹੈ ਭਾਇਓ ਪੱਬਾ ਈੜੀ ਸਿਆਰੀ ਐੜਾ ਊੜਾ ਬੰਦ ਮੂੰਹ ਵਾਲਾ ਔਂਕੜ ਭਾਇਓ ਯਾਉ ਦਾ ਉਚਾਰਨ ਯਾਉ ਕਰਨਾ ਹੈ ਧੰਨ ਧੰਨ ਤੇ ਧੰਨ ਜਨ ਜਿਹ ਕ੍ਰਿਪਾਲ ਹਰ ਹਰ ਭਇਓ ਹਰ ਗੁਰ ਨਾਨਕ ਜਨ ਪਰਸਯਾਉ ਇਹੀ ਆਮ ਪਾਠੀ ਸਿੰਘ ਪਰਸਿਓ ਕਹਿ ਜਾਂਦੇ ਹਨ ਪਪਾ ਰਾਰਾ ਸਸੀ ਸਿਆਰੀ ਊੜਾ ਖੁੱਲੇ ਮੂਲ ਆ ਪਰ ਲਿਖਿਆ ਹੈ ਪਪਾ ਰਾਰਾ ਸਸੀ ਸਿਆਰੀ ਐੜਾ ਊੜਾ ਬੰਦ ਮੂਲ ਆ ਔਂਕਰ ਇਹਦਾ ਉਚਾਰਨ ਹੈ ਪਰਸਿਓ ਹਰ ਗੁਰ ਨਾਨਕ ਜਿਨ ਪਰਸਿਓ ਸੇ ਜਨਮ ਮਰਨ ਦੋਥ ਥੇ ਰਹਿਓ ਸਤ ਸਤ ਹਰ ਸਤ ਸਤ ਸੱਤੇ ਸਤ ਭਣੀਐ ਇਹ ਸਤ ਪਦ ਜਿਹੜਾ ਹੈ ਥੋੜਾ ਜਿਹਾ ਕਸਕੇ ਹੀ ਬੋਲਣਾ ਸਤ ਪੋਲਾ ਨਹੀਂ ਬੋਲਣਾ ਸਤ ਸੱਤ ਹਰ ਸਤ ਇਥੇ ਵਿਸਰਾਮ ਸਤ ਸੱਤੇ ਸਤ ਭਣੀਐ ਦੂਸਰ ਆਨ ਨਾ ਅਵਰ ਪੁਰਖ ਪਉ ਰਤਨ ਸੁਣੀਐ ਇਸੇ ਤਰ੍ਹਾਂ ਪਉ ਰਤਨ ਹੀ ਉਚਾਰਨ ਕਰਨਾ ਕਈ ਵਾਰ ਪਉਰਾਤਨ ਹੀ ਬੋਲ ਜਾਂਦੇ ਹਨ ਇਹ ਦੇਖ ਵਿਸਰਾਮ ਆ ਗਿਆ ਜੀ ਅਵਰਤੇ ਦੂਸਰ ਆਨ ਨਾ ਅਵਰ ਹਾਂਜੀ ਅਵਰ ਤੇ ਵਿਸਰਾਮ ਹੈ ਦੂਸਰ ਆਨ ਨਾ ਅਵਰ ਪੁਰਖ ਪਉ ਰਾਪਤਨ ਸੁਣੀਐ ਅੰਮ੍ਰਿਤ ਹਰ ਕੋ ਨਾਮ ਲੈ ਲੈਤ ਹਾਂ ਜਿਹੜਾ ਲੈਤ ਪਦ ਹੈ ਅਸਲ ਇਹ ਦਿਲੀ ਦੀਪਕ ਪਦ ਹੈ ਦੋਵੇਂ ਪਾਸੇ ਲੱਗ ਸਕਦਾ ਪਰ ਵਿਸਰਾਮ ਲੈਤ ਪਦ ਤੇ ਲਾਉਣਾ ਹੈ ਅੰਮ੍ਰਿਤ ਹਰ ਕੋ ਨਾਮ ਲੈਤ ਮਨ ਸਭ ਸੁਖ ਪਾਏ ਮਨ ਪਤੀ ਜਮਕ ਲਾ ਦਿੰਨੀ ਹੈ ਮਨ ਸਭ ਸੁਖ ਪਾਏ ਜੇਹ ਰਸਨ ਚਾਖਿਓ ਤੇਹ ਜਨ ਤ੍ਰਿਪਤ ਅਗਾਏ ਜੇਹ ठाकुर ਸੁ ਪ੍ਰਸੰਨ ਭਇਓ ਭਇਓ ਉਚਾਰਨ ਕਰਨਾ ਜੇਹ ठाकुर ਸੁ ਪ੍ਰਸੰਨ ਭਇਓ ਸਤ ਸੰਗਤ ਤੇਹ ਪਿਆਰ ਹਰ ਗੁਰ ਨਾਨਕ ਜਿਨ ਪਰਸਿਓ ਤਿਨ ਸਭ ਕੋਲ ਕੀਓ ਉਧਾਰ ਇਹ ਪਰਸਿਓ ਪਹਿਲਾ ਪਰਸਿਓ ਆਇਆ ਸੀ ਇੱਥੇ ਪਰਸਿਓ ਡਾ ਖੁੱਲੇ ਮੂੰਬਲਾ ਹੈ ਹਰ ਗੁਰੂ ਨਾਨਕ ਜੇਨ ਪਰਸਿਓ ਇੱਥੇ ਵਿਸਰਾਮ ਤੈਨ ਸਭ ਕੁਲ ਕੀਓ ਉਧਾਰ ਸੱਚ ਸਬਾ ਦੀਬਾਨ ਸੱਚ ਸੱਚੇ ਪਹਿ ਧਰਿਓ ਸੱਚ ਸਬਾ ਦੀਬਾਨ ਸੱਚ ਇੱਥੇ ਵਿਸਰਾਮ ਸੱਚੇ ਪਹਿ ਧਰਿਓ ਸਚੈ ਤਾਖਤ ਨਿਵਾਸ ਸੱਚ ਤਪਾਵਸ ਕਰਿਓ ਸੱਚ ਸਿਰਜਿਓ ਸੰਸਾਰ ਆਪ ਆ ਭੁੱਲ ਨਾ ਭੁੱਲਾਓ ਇਹ ਸੱਚ ਸਿਰਜਿਓ ਇਸ ਤਰ੍ਹਾਂ ਉਚਾਰਨ ਕਰਨਾ ਹੈ ਸੱਸੀ ਸਿਆਰੀ ਰਾਰਾ ਜੱਜੇ ਸਿਆਰੀ ਐੜਾ ਊੜਾ ਬੰਦ ਮੂਗਲਾ ਔਂਕੜ ਕਿਉਂਕਿ ਜੱਜੇ ਦੇ ਹੇਠਾਂ ਅੱਧਾ ਯਈਆ ਹੈ ਸੱਚ ਸਿਰਜਿਓ ਸੰਸਾਰ ਇੱਥੇ ਵਿਸਰਾਮ ਆਪ ਆ ਭੁੱਲ ਇੱਥੇ ਥੋੜਾ ਜਿਹਾ ਠਹਿਰਾ ਦੇ ਦੇਣਾ ਇਉਂ ਨਹੀਂ ਕਹਿਣਾ ਆਪ ਆ ਭੁੱਲ ਨਾ ਆਪ ਆ ਭੁੱਲ ਨਾ ਭੁੱਲੋ ਰਤਨ ਨਾਮ ਅਪਾਰ ਕੀਮ ਨਾ ਹੋ ਪਵੇ ਅਮੁੱਲਾ ਰਤਨ ਨਾਮ ਅਪਾਰ ਇਥੇ ਵਿਸਰਾਮ ਹੈ ਕੀਮ ਨਾ ਹੋ ਪਵੇ ਇਥੇ ਠਮਕ ਲਾਉਣੀ ਹੈ ਕੀਮ ਨਾ ਹੋ ਪਵੇ ਅਮੁੱਲਾ ਜਿਹੇ ਕਿਰਪਾਲ ਹੋਇਅਉ ਗੋਬਿੰਦ ਸਰਬ ਸੁਖ ਤਿਨੂ ਪਾਏ ਏ ਹੋਯੋ ਉਚਾਰਨ ਕਰਨਾ ਹੋਯੋ ਨਹੀਂ ਕਹਿਣਾ ਹਾਹੇ ਹੂੜਾ ਈ ੜੀ ਸਿਆਰੀ ਐੜਾ ਊੜੇ ਅੰਕੜ ਹੋਯੋ ਜੇ ਕਿਰਪਾਲ ਹੋਯੋ ਗੋਬਿੰਦ ਸਰਬ ਸੁਖ ਤਿਨਹੂ ਪਾਏ ਹਰ ਗੁਰ ਨਾਨਕ ਜਿਨ ਪਰਸਿਓ ਤੇ ਬਹੁੜ ਫਿਰ ਜੂਨ ਨਾ ਆਏ ਕਵਨ ਜੋਗ ਕੌਣ ਗਿਆਨ ਧਿਆਨ ਕਵਨ ਬੇਦ ਉਸਤਤ ਕਰਿਐ ਹਾਂਜੀ ਕੌਨ ਜੋਗ ਕਵਨ ਜੋਗ ਕੌਨ ਗਿਆਨ ਧਿਆਨ ਗਿਆਨ ਧਿਆਨ ਉਚਾਰਨ ਕਰਨਾ ਹੈ ਇਥੇ ਵਿਸਰਾਮ ਹੈ ਕਵਨ ਬੇਦ ਉਸਤਤ ਕਰਿਐ ਸਿੱਧ ਸਾਧਕ ਤੇ 30 ਕੋਰ ਸਾਧਕ ਦੇ ਧੱਦੇ ਦੀ ਸਿਆਰੀ ਲਾ ਕੇ ਬੋਲਣਾ ਹੈ ਸਿੱਧ ਸਾਧਕ 30 ਕੋਰ 30 ਥੋੜਾ ਜਿਹਾ ਕਸ ਕੇ ਬੋਲਣਾ ਤੇ ਰਕੀਮ ਨਾ ਪਰਿਐ ब्रह्मादिक ਸੰਕਾਦ ਸੇਖ ਗੁਣ ਅੰਤ ਨਾ ਪਾਏ ਇਹ ਸੰਕਾਦ ਪਦ ਤੇ ਵਿਸਰਾਮ ਹੈ ब्रह्मादिक ਸੰਕਾਦ ਸੇਖ ਇਥੇ ਜਮਕ ਲਾ ਦਨੀ ਹੈ ਗੁਣ ਅੰਤ ਨਾ ਪਾਏ ਅਗੋ ਗਹਿਿਉ ਨਹੀਂ ਜਾਏ ਪੂਰ ਸ੍ਰਬ ਰਹਿਓ ਸਮਾਏ ਇਹ ਵੀ ਅਗਾਹ ਉਚਾਰਨ ਕਰਨਾ ਹੈ ੜੀ ਦੇ ਵਿੱਚੋਂ ਡੈਸ਼ ਦੇ ਕੇ ਅਗੋ ਨਹੀਂ ਕਹਿਣਾ ਅਗਾਹੋ ਕਿਥੇ ਜਮਕ ਲਾ ਦਨੀ ਐ ਗਹਿਓ ਨਹੀਂ ਜਾਏ ਇਥੇ ਵਿਸਰਾਮ ਹੈ ਪੂਰ ਇਥੇ ਜਮਕ ਲਾ ਦਨੀ ਐ ਸਰਾਬ ਰਹਿਓ ਸਮਾਈ ਜਿਹ ਕਾਟੀ ਸਿਲਕ ਦਇਾਲ ਪ੍ਰਾਭ ਹਾਂਜੀ ਦਇਾਲ ਉਚਾਰਨ ਕਰਨਾ ਦੱਦਾ ਈੜੀ ਸਿਆਰੀ ਐੜੀ ਕੰਨਾ ਲੱਲਾ ਇਸ ਤਰ੍ਹਾਂ ਦਇਾਲ ਬੋਲਣਾ ਦਿਆਲ ਨਹੀਂ ਕਹਿਣਾ ਹੈ ਸੇ ਜਨ ਲੱਗੇ ਭਗਤੇ ਸੇ ਜਨ ਲੱਗੇ ਭਗਤੇ ਹਰ ਗੁਰ ਨਾਨਕ ਜਿਨ ਪਰਸਿਓ ਤੇ ਇਤ ਉਤ ਸਦਾ ਮੁਕਤੇ ਜਿਨ ਦੇ ਨੰਨੇ ਦੇ ਹੀਠਾ ਨ ਹਲੰਤ ਹੈ ਪ੍ਰਾਤਨ ਸਰੂਪਾਂ ਚ ਹਰ ਗੁਰ ਨਾਨਕ ਜਿਨ ਪਰਸਿਉ ਨਵੀਨ ਪੋਥੀਆਂ ਚ ਨਹੀਂ ਲੱਗਿਆ ਹੋਇਆ ਤੇ ਇਥੇ ਇਹਮ ਕਲਾ ਦਿੰਦੀ ਹੈ ਇਤ ਉਤ ਸਦਾ ਮੁਕਤੇ ਇਤ ਉਤ ਪੋਲਾ ਹੀ ਬੋਲਣਾ ਹੈ ਪ੍ਰਭ ਦਾਤਾ ਦਾਤਾਰ ਪਰਯੋ ਜਾਚਕ ਇਕ ਸਰਨ ਪਰਯੋ ਉਚਾਰਨ ਕਰਨਾ ਪਰ ਯੋ ਨਹੀਂ ਕਹਿਣਾ ਪ੍ਰਭ ਦਾਤੋ ਦਾਤਾਰ ਠੀਕ ਹੈ ਦਾਤੋ ਕਿਤੇ ਹੋੜਾ ਨਹੀਂ ਲਾਦਣਾ ਇਸੇ ਤਰ੍ਹਾਂ ਹੀ ਬੋਲਣਾ ਹੈ ਪ੍ਰਭ ਦਾਤੋ ਦਾਤਾਰ ਪਰਯਉ ਜਾਚਕ ਇੱਕ ਸਰਨਾ ਮਿਲੈ দান ਸੰਤਰੀਨ ਜੇਹ ਲਗ ਭਵਜਲ ਤਰਨ ਭੌਜਲ ਤਰਨਾ ਧਿਆਨ ਨਾਲ ਇਥੇ ਭੌਜਲ ਪਾਠ ਹੈ ਕਿਤੇ ਭਲੇਖੇ ਨਾਲ ਭਵਜਨ ਵੀ ਬੋਲਿਆ ਜਾਂਦਾ ਹੈ ਬੇਨਤ ਕਰੋ ਅਰਦਾਸ ਸੁਨਹੁ ਜੇ ਠਾਕੁਰ ਭਾਵੈ ਬਿਨਤ ਕਰਉ ਅਰਦਾਸ ਇਥੇ ਵਿਸਰਾਮ ਸੁਨਹੁ ਜੇ ਠਾਕੁਰ ਭਾਵੈ ਦੇਹ ਦਰਸ ਮਨ ਚਾਉ ਭਗਤ ਇਹ ਮਨ ਠਹਿਰਾਵੈ ਜੀ ਭਗਤ ਪਦ ਯਮਕ ਲਾ ਕੇ ਹੀ ਬੋਲਣਾ ਹੈ ਭਗਤ ਇਹ ਮਨ ਠਹਿਰਾਵੈ ਬਲਿਓ ਚਿਰਾਗ ਇੰਧਿਆਰ ਮਹਿ ਸਬ ਕਾਲ ਉਦਰੀ ਇੱਕ ਨਾਮ ਧਰਮ ਅੰਧਿਆਰ ਹੀ ਉਚਾਰਨ ਕਰਨਾ ਹੈ ਐੜੀ ਉੱਤੇ ਟਿੱਪੀ ਤਦ ਦੀ ਸਿਆਰੀ ਐੜੇ ਕੰਨਾ ਰਾਰਾ ਇਸ ਤਰ੍ਹਾਂ ਅੰਧਿਆਰ ਰਗਟ ਸਾਗਲ ਹਰਿ ਭਵਨ ਮਹ ਜਨ ਨਾਨਕ ਗੁਰ ਪਾਰ ਬ੍ਰਹਮ